ਤੇ ਦਿੱਤਾ ਪਾਉਣਗੇ ਤੇਰਾ ਮੋਹ ਕੇ ਬਾਯੋ ਤੇ ਦਿੱਤਾ ਪਾਉਣਗੇ ਨਾ ਹਾਸਾ ਤੇਰਾ ਜਿੱਤਿਆ ਲਿਕੇ ਆਏ ਆ ਮੈਨੂੰ ਚੰਪਾ ਕਾ ਤੇਰਾ ਚੰਪਾ ਲੈ ਬੰਦੀ ਕਿੱਥੇ ਚੱਲ ਜਾ ਤੇ ਬਾਹਰ ਜਾ ਉਹ ਰਾਣੀ ਚੋ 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 ਤੇ ਦਿੱਤਾ ਮਾ ਤੇ ਬਹੁਤ ਫਰਸ਼ੇ

ਕੁਝ 2022 ਦੇ ਵਿੱਚ ਅੰਗੇਜਮੈਂਟ ਹੋਈ ਸੀ ਆ ਤੇ ਉਦੋਂ ਬਾਅਦ ਮੇਰੇ ਸਾਲੇ ਨੇ ਆਪਣੇ ਕੋਲ ਰੱਖਿਆ ਕੈਨੇਡਾ ਵਿੱਚ ਆਪਣੇ ਕੋਲ ਕੁੜੀ ਨੂੰ ਰੱਖਿਆ ਉੱਥੇ ਜਾ ਕੇ ਸਾਰਾ ਖਰਚਾ 25-26 ਲੱਖ ਰੁਪਏ ਸੀ ਲਾਇਆ ਸਾਰਾ ਕੋਲ ਤੇ ਉੱਥੇ ਜਾ ਕੇ ਇਹਨੇ ਕੁੜੀ ਨੇ 1.5 ਸਾਲ ਬਾਅਦ ਇਹਨਾਂ ਫੋਨ ਬੰਦ ਕਰ ਕਰ ਸਕ ਅਣਜਾਣ ਪਿੱਛੇ ਮਨ ਰ ਅਗਰ ਮੁੰਡੇ ਨੋ ਕਰਨ ਲੱਗ ਪਈ ਤੇ ਉਦੋਂ ਬਾਅਦ ਮੁੰਡੇ ਨੂੰ ਵੀ ਪਤਾ ਲੱਗ ਗਿਆ ਵੀ ਇਹ ਸਾਨੂੰ ਅਗਰੋਰ ਕਰਦੀ ਹੈ ਪਿੱਛੇ ਪੰਦੀ ਹੈ ਤਾਂ ਕਰਦੇ ਕਰਦੇ ਜੀ 2.5 ਸਾਲ ਫਿਰ ਉਸੇ ਘਰ ਵਿੱਚ ਰਹਿ ਗਈ ਸਾਲੇ ਮੇਰੇ ਦੇ ਤੇ ਅੰਦਰ ਭੇਜ ਨਹੀਂ ਦਿੱਤਾ ਹੈਗਾ ਤੇ ਆਪਣਾ ਦੂਜਾ ਆਪਣੇ ਘਰ ਨੂੰ ਤਾਂ ਭੇਜੀ ਗਈ ਤੇ ਖਰਚਾ ਉਹ ਕਰਦੇ ਰਹੇ ਨੇ ਸਾਰਾ ਜੋ ਕਿ ਰੈਂਟ ਜੋ ਰੋਟੀ ਪਾਣੀ ਖਰਚਾ ਉਹ ਮੇਰੇ ਸਾਲੀ ਕਰਦੇ ਰਹੇ ਨੇ ਸਾਰਾ ਉੱਥੇ ਕੌਣ ਸੀ ਲੜਕੀ ਕੀ ਲੱਗਦੀ ਹੈ ਮੇਰੀ ਨੋਜ਼ੀ ਹੋ ਕਦੋਂ ਮੈਦੀ ਵਗੈਰਾ ਨਹੀਂ ਕਦੋਂ ਮੈਰੇ ਦੀ ਇੰਗੇਜਮੈਂਟ ਹੋਈ ਸੀ ਮੈਂ ਮੈਦੀ ਦੇਖੀ ਹੈ ਇੰਗੇਜਮੈਂਟ ਹੋਈ ਹੈ ਹਾਂਜੀ ਇੰਗੇਜਮੈਂਟ ਤੇ ਤੁਸੀਂ ਜੇ ਉਹਨੂੰ ਬਾਹਰ ਭੇਜਿਆ ਸਾਰਾ ਖਰਚਾ ਤੁਹਾਡਾ ਸੀ ਸਾਰਾ ਟੋਟਲ ਖਰਚਾ ਤੁਸੀਂ ਕੀਤਾ ਉਹਦੇ ਦਿੱਲੀ 에어ਪੋਰਟ ਜਾ ਜਾਣ ਤੱਕ ਵੀ ਖਰਚਾ ਤੁਸੀਂ ਕੀਤਾ ਇੰਨਾ ਖਰਚਾ ਟੋਟਲ ਆਇਆ ਸਾਡਾ 25-26 ਲੱਖ ਰੁਪਏ ਖਰਚਾ ਆਇਆ ਜੋ ਉਹਦੀ ਫੀਸਾਂ ਭਰੀਆਂ ਜੋ ਦੂਜਾ ਸਗਾ ਉਹ ਸਾਰਾ ਖਰਚਾ ਅਸੀਂ ਕੀਤਾ ਕੀ ਕੀ ਗੱਲ ਹੋਈ ਸੀ ਜਿਹੜੀ ਲੜਕੇ ਤੁਹਾਡੇ ਨੇ ਇਹ ਕੰਮ ਕੀਤਾ ਕੁੜੀ ਨੇ ਜੀ 2 ਸਾਲ ਬਾਅਦ ਨਾ ਮੁੰਡੇ ਨੂੰ ਮਤਲਬ ਕਰ ਲੱਭੀ ਸੀ ਪੈਸੇ ਇਹ ਤਾਂ 6 ਲੱਖ ਰੁਪਏ ਹੋਰ ਮੰਗਦੀ ਸੀ ਤੇ 6 ਲੱਖ ਹੋਰ ਮੈਨੂੰ ਦਿਓ ਤੇ ਮੈਂ ਆਪਣੇ ਭਰਾ ਨੂੰ ਲਗਾਣਾ ਆ ਇਹਦਾ ਪ੍ਰਾਪਰਾਵ ਜੋ ਸੀ ਉਹ ਇੱਥੇ ਇੰਡੀਆ ਸਗਾ ਵੀ ਆਪਣੇ ਭਰਾ ਨੂੰ ਬਾਹਰ ਲਗਾਣਾ ਇਹ ਕਹਿੰਦਾ ਵੀ ਇਹ ਜਵਾਬ ਦਿੱਤਾ ਵੀ ਮੇਰੇ ਕੋ ਪੈਸੇ ਹੈ ਨਹੀਂ ਚੇਲਕ ਮੇਰੇ ਕੋ ਦੇ ਦੇ ਨਾ ਨਹੀਂ ਮੈਂ ਤੈਨੂੰ ਨਿਗਾੜਾ ਤੇ ਕਾਦੀ ਮੇਰਾ ਤੇ ਤੇਰੇ ਭਰਾ ਆਪਣੇ ਨਿਗਾੜਾ ਦਾ ਕੋਈ ਟੈੱਕਰ ਹੀ ਲਾ ਤਾਂ ਫਿਰ ਉਹਨੇ ਬਾਅਦ ਵਿੱਚ ਮੁੰਡੇ ਨੇ ਇਹਦੀ ਚੋਰੀ ਫੜ ਲਈ ਇਹ ਕਿਸੇ ਮੁੰਡੇ ਦਾ WhatsApp ਤੇ ਐਡ ਸੀ ਬਾਰ ਕਰੇ ਲੱਗੂ ਚਹੀ ਉਹ WhatsApp ਉਪਰੋਂ ਡੈਕਟ ਮੈਰੇ ਤੇ ਗਏ ਸੀ ਕੰਟੈਕਟ ਮੈਰੇ ਸੀ ਨਾ ਕੰਟੈਕਟ ਮੈਰੇ ਨਹੀਂ ਸੇਅਰ ਨਹੀਂ ਮੈਰੇ ਸੀ ਬਲ ਮਲ ਪਰ ਮਾਲ ਮੇਰੇ ਕਰਾਉਗੀ ਕੁੜੀ ਆ ਕੇ ਤੇ ਪੱਕੀ ਮੈਰੇ ਸੀ ਇਹਨਾਂ ਕਿ ਆਕੇ ਦੁਆਰਾ ਫਿਰ ਉਹਨੇ ਵਿਆਹ ਕਰਨਾ ਸੀ ਵਿਆਹ ਕਰਨਾ ਸੀ ਆਖਰ ਕਿਹੜੇ ਜਾਂ ਸੰਦੇ ਵਿੱਚ ਤੁਸੀਂ ਬਾਹਰ ਭੇਜਿਆ ਸੀ 2022 ਦੇ ਵਿੱਚ 2022 ਚ ਹਾਂਜੀ ਸਾਡੇ ਨਗਰ ਦੇ ਵਿੱਚ ਇਹ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਆ ਇਹ ਵਾਪਰੀ ਆ ਨੌਜਵਾਨ ਗੱਭਰੂ ਲੰਮਾ ਝੰਮਾ ਮੁੰਡਾ 23 24 ਸਾਲ ਦੀ ਉਮਰ ਜਿਹੜਾ ਅੱਜ ਸਾਡੇ ਤੋਂ ਸਰੀਰਕ ਤੌਰ ਤੇ ਸਦਾ ਲਈ ਚਲਾ ਗਿਆ ਤੇ ਅੱਜ ਸਾਡਾ ਸਾਰਾ ਨਗਰ ਸੈਲਾਕਲਾ ਜਿਹੜਾ ਉਹ ਸੋਗ ਦੇ ਵਿੱਚ ਆ ਕਾਰਨ ਕੀ ਹੋਇਆ ਕਿ ਕੁਲਵਿੰਦਰ ਜਿਹੜਾ ਸਾਡੇ ਨਗਰ ਦਾ ਇੱਕ ਗਰੀਬ ਕਿਸਾਨ ਹੈ ਉਹਨੇ ਕੋਈ ਮੈਨੂੰ ਮਹੀਨਾ ਕ ਪਹਿਲਾਂ ਮੇਰੇ ਨਾਲ ਜ਼ਿਕਰ ਕੀਤਾ ਕਿ ਸਰਪੰਚ ਸਾਹਿਬ ਮੇਰੇ ਨਾਲ ਬਹੁਤ ਵੱਡਾ ਧੋਖਾ ਹੋ ਗਿਆ ਮੇਨਾਂ ਬਹੁਤ ਵੱਡੀ heira phiri ਹੋਈ ਹੈ ਮੈਂ ਪੁੱਛਿਆ ਕਿ ਕੀ heira phiri ਹੋਈ ਹੈ ਕੀ ਧੋਖਾ ਹੋਇਆ ਇਹਨੇ ਕਿਹਾ ਕਿ ਮੈਂ ਆਪਣੇ ਲੜਕੇ ਦੀ ਕਰਨਵੀਰ ਦੀ ਅੰਗੇਜਮੈਂਟ ਕੀਤੀ ਮੰਗਣੀ ਕੀਤੀ ਟਾਂਡੇ ਦੇ ਅੰਦਰ ਇੱਕ ਰੈਸਟੋਰੈਂਟ ਦੇ ਵਿੱਚ ਵੱਡਾ ਖਰਚ ਕਰਕੇ ਉਹਦੀ ਐਲਬਮ ਜਿਹੜੀ ਆ ਬਣੀ ਐ ਲੜਕੀ ਵਾਲਿਆਂ ਨੇ ਇਹ ਵਾਦਾ ਕੀਤਾ ਕਿ ਅਸੀਂ ਕੈਨੇਡਾ ਜਾ ਕੇ ਲੜਕੀ ਨੂੰ ਜਿਹੜਾ ਇਹ ਲੜਕੇ ਨੂੰ ਕੈਨੇਡਾ ਬੁਲਾਵਾਂਗੇ ਲੇਕਿਨ ਜਦੋਂ ਲੜਕੀ ਦਾ ਸਾਰਾ ਖਰਚ ਜਿਹੜਾ ਲੜਕੇ ਵਾਲਿਆਂ ਨੇ ਕੀਤਾ ਕਲਵਿੰਦਰ ਨੇ ਕੀਤਾ ਕਰਨਵੀਰ ਨੇ ਕੀਤਾ ਇਹਦੇ ਰਿਸ਼ਤੇਦਾਰਾਂ ਨੇ ਕੀਤਾ ਕਿਉਂਕਿ ਉਹਨੇ ਇੱਕ ਪਹਿਲਾਂ ਕਿਹਾ ਸੀ ਕਿ ਖਰਚ ਤੁਸੀਂ ਕਰਨਾ ਇਹਨਾਂ ਨੇ ਸਾਰਾ ਖਰਚ ਕੀਤਾ ਔਰ ਲੜਕੀ ਦਾ ਵੀਜ਼ਾ ਲੱਗਾ ਲੜਕੀ ਨੂੰ 에ਅਰਪੋਰਟ ਤੇ ਛੱਡਣ ਲਈ ਲੜਕਾ ਕਰਨਵੀਰ ਗੱਡੀ ਕਰਾ ਕੇ ਗਿਆ ਡਾਲਰ ਲੈ ਕੇ ਦਿੱਤੇ ਔਰ ਨਗਦ ਪੈਸੇ 30 35000 ਦੇ ਕੇ ਲੜਕੇ ਨੂੰ ਤੋਰਿਆ ਦਿੱਲੀ ਤੋਂ ਛੱਡ ਕੇ ਆਇਆ ਤੇ ਟੈਕਸੀ ਦਾ ਕਿਰਾਇਆ ਵੀ 10000 ਏਟੀਐਮ ਚੋਂ ਕਢਾ ਕੇ ਦਿੱਤਾ ਯਾਨੀ ਇਦਾਂ ਖਰਚ ਕੀਤਾ ਉਹਨਾਂ ਨੂੰ ਪੈਸੇ ਦਿੱਤੇ ਤੇ ਲੜਕੀ ਕੈਨੇਡਾ ਚਲੇ ਗਈ ਲੜਕੀ ਨੇ ਡੇਢ ਸਾਲ ਦੇ ਕਰੀਬ ਘਰ ਦੇ ਵਿੱਚ ਪਰਿਵਾਰ ਨਾਲ ਗੱਲਬਾਤ ਕੀਤੀ ਔਰ ਇੱਕ ਦਿਨ ਦੇ ਵਿੱਚ ਕਈ ਵਾਰ ਦੋ ਵਾਰ ਵੀ ਕਾਲ ਕਰਦੀ ਸੀ ਔਰ ਲੜਕੀ ਜਦੋਂ ਕੈਨੇਡਾ ਗਈ ਤੇ ਇਹ ਕੁਲਵਿੰਦਰ ਜੀ ਜਿਹੜੇ ਲੜਕੇ ਦੇ ਬਾਪ ਨੇ ਇਹਨਾਂ ਦੇ ਉਹ ਸਾਲਾ ਸਾਹਿਬ ਇਹਨਾਂ ਦੇ ਲੜਕੇ ਦਾ ਮਾਮਾ ਜੀ ਜਿਹੜੇ ਉੱਥੇ ਟੋਰਾਂਟੋ ਦੇ ਵਿੱਚ ਕੈਨੇਡਾ ਦੇ ਵਿੱਚ ਹੈ ਉਹ ਲੜਕੀ ਨੂੰ ਨਵਜੋਤ ਜਿਹਨੇ ਧੋਖਾ ਕੀਤਾ ਜਿਹਦੇ ਪਰਿਵਾਰ ਨੇ ਧੋਖਾ ਕੀਤਾ ਉਹਨੂੰ ਉਹ ਰਿਸੀਵ ਕਰਕੇ ਲੈ ਕੇ ਗਿਆ ਆਪਣੇ ਘਰ ਦੇ ਅੰਦਰ ਰੱਖਿਆ ਔਰ ਪੂਰਾ ਖਰਚ 2.5 ਸਾਲ ਪੜ੍ਹਾਈ ਦਾ ਜਿਹੜਾ ਕੋ ਬਚਦਾ ਸੀ ਉਹ ਖਰਚ ਕੀਤਾ ਉਹ ਤੋਂ ਰੈਂਟ ਤੱਕ ਨਹੀਂ ਲਿਆ ਔਰ ਉਹਨੂੰ ਗੱਡੀ ਤੇ ਕਾਲਜ ਸਕੂਲ ਛੱਡਣ ਜਾਂਦਾ ਸੀ ਉਹਦੀ ਦੇਖ ਰੇਖ ਕਰਦਾ ਸੀ ਸਿਰਫ ਇਸ ਗੱਲ ਤੇ ਕਿ ਮੇਰਾ ਭਾਣਜਾ ਜਿਹੜਾ ਆ ਉਹ ਕੈਨੇਡਾ ਆ ਜਾਵੇ ਔਰ ਇਹ ਪੱਕੀ ਮੈਰਿਜ ਦੀ ਗੱਲ ਹੋਈ ਸੀ ਕਿਉਂਕਿ ਉਹ ਇੰਗੇਜਮੈਂਟ ਤੋਂ ਬਾਅਦ ਚਲੀ ਗਈ ਸੀ ਉਹ ਕਹਿੰਦੀ ਸੀ ਕਿ ਮੈਂ ਥੋੜਾ ਚਿਰ ਰਹਿ ਕੇ ਆ ਕੇ ਲੜਕੇ ਨਾਲ ਵਿਆਹ ਕਰਾ ਕੇ ਫਿਰ ਕੋਰਟ ਮੈਰਿਜ ਕਰਾ ਕੇ ਫਿਰ ਇਹਦੀ ਅਸੀਂ ਫਾਈਲ ਲਾਉਣੀ ਆ 2.5 ਸਾਲ ਤੋਂ ਬਾਅਦ ਉਹਨਾਂ ਨੇ ਇਹਨਾਂ ਨੂੰ ਕੋਈ ਫੋਨ ਕੰਟੈਕਟ ਨਹੀਂ ਕੀਤਾ ਉਹ ਲੜਕੀ ਇਹਨਾਂ ਦੇ ਰਿਸ਼ਤੇਦਾਰਾਂ ਕੋਲੋਂ ਕਿਤੇ ਚਲੀ ਗਈ ਇਹਨਾਂ ਦੇ ਕਹਿਣ ਦੇ ਮੁਤਾਬਕ ਕਿ ਲੜਕੇ ਨੇ ਕਿਤੇ WhatsApp ਤੇ ਇਹ ਦੇਖ ਲਿਆ ਕਿ ਉਹ ਕਿਸੇ ਹੋਰ ਪਾਸੇ ਗੱਲਬਾਤ ਕਰਦੀ ਆ ਕਿਉਂਕਿ ਇਹਨਾਂ ਦੇ ਰਿਸ਼ਤੇਦਾਰਾਂ ਕੋਲ ਉਹ ਨਹੀਂ ਰਹੀ ਔਰ ਉਹ ਕਿਤੇ ਹੋਰ ਚਲੇ ਗਈ ਔਰ ਇਹਦਾ ਜਿਹੜਾ ਹੈ ਮੁੜ ਕੇ ਇਹਨਾਂ ਨਾਲ ਕੰਟੈਕਟ ਨਹੀਂ ਕੀਤਾ ਲੜਕੇ ਤੋਂ ਜਿਸ ਤਰ੍ਹਾਂ ਕੁਲਵਿੰਦਰ ਨੇ ਦੱਸਿਆ ਲੜਕੇ ਕਰਨਵੀਰ ਦੇ ਬਾਪ ਨੇ ਕਿ ਪੈਸਿਆਂ ਦੀ ਮੰਗ ਵੀ ਕੀਤੀ ਹੈ ਔਰ ਲੜਕੀ ਨੇ ਆਪਣੇ ਭਰਾ ਨੂੰ ਕੈਨੇਡਾ ਮਗਾ ਕੇ ਉੱਥੋਂ ਅਮਰੀਕਾ ਘਟ ਦਿੱਤਾ ਔਰ ਇਹ ਵਿਚਾਰੇ ਗਰੀਬ ਕਿਸਾਨਾਂ ਨੂੰ ਉਤੰਗ ਪਰੇਸ਼ਾਨ ਕੀਤਾ ਲਾਸਟ ਦੇ ਵਿੱਚ ਜਵਾਬ ਦੇ ਦਿੱਤਾ ਔਰ ਲੜਕੇ ਨੂੰ ਪਤਾ ਨਹੀਂ ਕੀ ਮਨ ਦੇ ਵਿੱਚ ਲਈ ਪਰੇਸ਼ਾਨੀ ਚ ਰਹਿੰਦਾ ਸੀ ਔਰ ਉਹਨੇ ਇੱਕ ਕਦਮ ਜਿਹੜਾ ਚੱਕਿਆ ਆਪਣੀ ਜੀਵਨ ਲੀਲਾ ਖਤਮ ਕੀਤੀ ਔਰ ਮੈਂ ਇੱਥੇ ਇਹ ਕਹਿਣਾ ਚਾਹੁੰਦਾ ਮੈਂ ਮੰਗ ਕਰਦਾ ਸਰਕਾਰ ਦੇ ਕੋਲੋਂ ਕਿ ਕੱਲ ਐਫ ਆਈ ਆਰ ਹੋਇਆ 6 ਦੋਸ਼ੀ ਨਾਮਜਦ ਹੋਏ ਨੇ ਔਰ ਧੰਨਵਾਦ ਕਰਦਾ ਮੈਂ ਸੈਲਾ ਪੁਲਿਸ ਚੌਂਕੀ ਦੇ ਉੱਚਾ ਇਨਚਾਰਜ ਓੰਕਾਰ ਸਿੰਘ ਜੀ ਦਾ ਜਿਨ੍ਹਾਂ ਨੇ ਬੜੀ ਤੇਜ਼ੀ ਦੇ ਨਾਲ ਕਾਰਵਾਈ ਕਰਕੇ ਦੋ ਦੋਸ਼ੀ ਅਰੈਸਟ ਕੀਤੇ ਨੇ ਔਰ ਚਾਰ ਵਾਕੀ ਨੇ ਮੇਰੀ ਭਾਰਤ ਸਰਕਾਰ ਅਗੇ ਇਹ ਬੇਨਤੀ ਹੈ ਕਿ ਉਹ ਜਿਹੜੀ ਦੋਸ਼ੀ ਕੁੜੀ ਕੈਨੇਡਾ ਦੇ ਵਿੱਚ ਹੈ ਉਹਨੂੰ ਉੱਥੋਂ ਭਾਰਤ ਬੁਲਾਇਆ ਜਾਵੇ ਔਰ ਜਿਹੜਾ ਅਮਰੀਕਾ ਦੇ ਵਿੱਚ ਉਹਦਾ ਭਰਾ ਰਹਿੰਦਾ ਕੁੜੀ ਦਾ ਉਹਨੂੰ ਵੀ ਬੁਲਾਇਆ ਜਾਵੇ ਤਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਜਿਹੜੀ ਹੈ ਸਜ਼ਾ ਦਿੱਤੀ ਜਾਵੇ ਤਾਂ ਕਿ ਕੋਈ ਅੱਗੇ ਤੋਂ ਇਸ ਤਰ੍ਹਾਂ ਦਾ ਮਾਪਾ ਖਰਾਬ ਨਾ ਹੋਵੇ ਕਿਉਂਕਿ ਸਾਨੂੰ ਸਮਾਜ ਦੇ ਵਿੱਚ ਵਿਚਰਦਿਆਂ ਇਹ ਗੱਲ ਸਾਹਮਣੇ ਆਉਂਦੀ ਹੈ ਇਹ ਜ਼ਰੂਰੀ ਨਹੀਂ ਕਿ ਲੜਕੀਆਂ ਲੜਕੇ ਵੀ ਤੰਗ ਕਰਦੇ ਆ ਕਈ ਲੜਕੀਆਂ ਨੂੰ ਜਿਹੜੇ ਵੀ ਚਾਹੇ ਲੜਕਾ ਹੋਵੇ ਚਾਹੇ ਲੜਕੀ ਹੋਵੇ ਉਹਨੂੰ ਉਹਦੀ ਜਿਹੜੀ ਆ ਸਜ਼ਾ ਮਿਲਣੀ ਚਾਹੀਦੀ ਹੈ ਕੱਲ ਸਾਨੂੰ ਅਰਲੀ ਮਾਰਨਿੰਗ ਜਿਹੜਾ ਆ ਕਿ ਗੁਰਲਾਲ ਸੈਲਾ ਜਿਹੜਾ ਸੈਲਾ ਕਲਾ ਦੇ ਕਲਾ ਦੇ ਜਿਹੜੇ ਸਰਪੰਚ ਉਹਨਾਂ ਦਾ ਫੋਨ ਮਸੂਲ ਹੋਇਆ ਸੀਗਾ ਕਿ ਕੁਲਵਿੰਦਰ ਸਿੰਘ ਦੇ ਜਿਹੜਾ ਵੱਡਾ ਬੇਟਾ ਆ ਕਰਨਵੀਰ ਜਿਹੜਾ ਕਿ 24 ਸਾਲਾ ਦਾ ਜਿੰਨੇ ਕੀ ਜ਼ਹਿਰੀਲੀ ਚੀਜ਼ ਖਾ ਕੇ ਜੀਵਨ ਦੀ ਲਾ ਸਮਾਪਤ ਕਰ ਲਈ ਆ ਇਹਦੇ ਸਬੰਧ ਵਿੱਚ ਜਿਹੜਾ ਮੇਰਾ ਚੌਂਕੀ ਚਾਚਾ ਐਸਐਸਆਈ ओंकार ਸਿੰਘ ਮੌਕੇ ਤੇ ਪਹੁੰਚ ਕੇ ਜਿਹੜਾ ਕੁਲਵਿੰਦਰ ਸਿੰਘ ਦਾ ਬਿਆਨ ਕਲਮਬੰਦ ਕੀਤੇ ਆ ਜਿਹਦੇ ਮੁਤਾਬਕ ਹੀ 6 ਜਣੇ ਦੇ ਐਫਆਰ ਦਰਜ ਹੋਈ ਆ ਸਭ ਦਾ ਰਸਮੀ ਪਈ ਗਏ ਹਾਂਜੀ ਇਹਦੇ ਵਿੱਚ ਜਿਹੜੇ ਨਵਜੋਤਪੁਰ ਕੁੜੀ ਹੈਗੀ ਆ ਇਹ ਮੁੰਡਾ ਕਰਨਵੀਰ ਆ ਇਹਨਾਂ ਦਾ ਆਪਸ ਚ 15 5 2022 ਨੂੰ ਰਿੰਗਸਰਾ ਮਣੀ ਹੋਈ ਸੀ ਜਿਹੜੀ ਕਿ ਰਿੰਗਸਰਾ ਮਣੀ ਤੋਂ ਬਾਅਦ ਉਹਨਾਂ ਦਾ ਇੱਕ ਐਗਰੀਮੈਂਟ ਹੋਇਆ ਹੈ ਜ਼ੁਬਾਨੀ ਕਿ ਜਿਹੜੀ ਨਵਜੋਧਪੁਰ ਆ ਮੁੰਡੇ ਵਾਲੇ ਖਰਚਾ ਚੱਕ ਕੇ ਬਾਹਰ ਭੇਜਣ ਨੂੰ ਤੇ ਕੈਨੇਡਾ ਦੇ ਜਿਹੜੀ ਆ ਨਵਜੋਧਪੁਰ ਮੁੰਡੇ ਨੂੰ ਬਾਹਰ ਬੁਲਾਵੇਗੀ ਆਪਣੇ ਕੋ ਜਿਹੜਾ ਕਿ ਉਲਟ ਹੀ ਜਿਹੜੀ ਨਵਜੋਧਪੁਰ ਆ ਉੱਥੇ ਪਹੁੰਚ ਕੇ ਜਿਹੜੀ ਆ ਕਿ ਮੁੱਕਰ ਗਈ ਕਿ ਮੈਂ ਵਿਆਹ ਨਹੀਂ ਕਰਨਾ ਕਿਸੇ ਹੋਰ ਨਾਲ ਕਰਨਾ ਹੈ ਇਦੇ ਦੁੱਖੋਂ ਜਿਹੜਾ ਕਰਨਵੀਰ ਨੇ ਜਿਹੜਾ ਆ 19 20 ਦੀ ਦਰਮਿਆਨੀ ਰਾਤ ਜਿਹੜਾ ਆ ਕੋਈ ਨਸ਼ੀਲੀ ਚੀਜ਼ ਖਾ ਕੇ ਜੀਵਨ ਦੀ ਲੇਲਾ ਆਪਣੀ ਸਮਾਪਤ ਕਰ ਦਿੱਤੀ। ਮੀਰ ਕਾਹਦੇ ਹੀ ਇੱਕ ਟੱਕੀ ਦੇ ਕਰਕੇ ਉਹਨੂੰ ਜੋੜ ਦਿੱਤੀ ਹੁੰਦਾ ਫਾਮੀ। ਫਿਲਹਾਲ ਤਾਂ ਜੋ ਪਰਿਵਾਰਿਕ ਮੈਂਬਰਾਂ ਦੇ ਬਿਆਨਾਂ ਤੋਂ ਜਿਹੜਾ ਆ ਤੇ ਮੌਤ ਪਰ ਜਿਹੜੇ ਸਪੰਚ ਵਗੈਰਾ ਹੈਗੇ ਆ ਉਹਨਾਂ ਤੋਂ ਇਹੀ ਪਾਇਆ ਗਿਆ ਕਿ ਇਹਨਾਂ ਦੀ 15 5 2022 ਨੂੰ ਰਿੰਸਟਰਾ ਬਣੀ ਹੋਈ ਸੀ ਜਿਹੜੀ ਕੁੜੀ ਦਸੰਬਰ ਮਹੀਨੇ 2022 ਚ ਕੈਨੇਡਾ ਮੂਵ ਹੋਈ ਆ। ਡੇਢ ਸਾਲੋਂ ਗੱਲਾਂ ਕਰਦੀ ਰਹੀ ਇਹ ਬਾਅਦ ਚ ਉਹਨੂੰ ਕੁੜੀ ਨੂੰ ਮੁੰਡੇ ਨੂੰ ਬਲਾਕ ਕਰਤਾ ਉਹਨੇ ਕੁੜੀ ਤੇ ਜਿਹੜਾ ਕੁੜੀ ਇਸੇ ਮੁੰਡਾ ਜਿਹੜਾ ਇਸੇ ਦੁੱਖੋਂ ਜਿਹੜਾ ਆ ਕੀ ਕੋਈ ਜੈਰਲੀ ਚੀਜ਼ ਖਾ ਕੇ ਉਹਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਦਿੱਤੀ ਅਰੈਸਟ ਕਿੰਨਿਆਂ ਦੇ ਪਾਈ ਜਗਾ ਇਹਦੇ ਵਿੱਚ ਅਸੀਂ ਦੋ ਜਣਿਆਂ ਦੀ ਕੁੜੀ ਦੇ ਜਿਹੜੇ ਆ ਮਾਪਿਓ ਦੀ ਬਲਵਿੰਦਰ ਤੇ ਰਾਜਵਿੰਦਰ ਕੋਟੀ ਅਹੀਂ ਅਰੈਸਟ ਪਾਈ ਜ